ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਅੱਜ ਅਸੀਂ ਬੜੇ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਚਰਨ ਸਿੰਘ ਜੀ, ਬੀੜ ਸਾਹਿਬ ਵਾਲੇ ਮਹਾਂਪੁਰਖ, ਇਹਨਾਂ ਦੇ ਇਸ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਇਕੱਤਰ ਹੋਏ ਹਾਂ। ਦਾਸ ਤੋਂ ਪਹਿਲਾਂ ਆਪ ਜੀ ਨੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦਾ ਕੀਰਤਨ ਇੱਥੋਂ ਦੇ ਗੁਰੂ ਪਿਆਰ ਵਾਲੇ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਨਿਭਾਉਣ ਵਾਲੇ ਸਿੰਘਾਂ ਪਾਸੋਂ ਆਪ ਜੀ ਨੇ ਸਰਵਣ ਕੀਤਾ ਹੈ। ਬਾਬਾ ਜੀ ਦਾ ਦਾਸ ਨੂੰ ਵੀ ਹੁਕਮ ਹੋਇਆ, ਅੱਜ ਕੁਝ ਰਜੇਵੇਂ ਹੋਣ ਕਾਰਨ ਜਲਦੀ ਜਲਦੀ ਆਪ ਜੀ ਦੇ ਦਰਸ਼ਨ ਕਰਕੇ ਇਜਾਜ਼ਤ ਵੀ ਲੈਣੀ ਹੈ। ਕੁਝ ਕਹਿਣ ਤੋਂ ਪਹਿਲਾਂ ਸਾਰੇ ਇੱਕ ਵਾਰੀ ਗੁਰਫਤਿਹ ਦੀ ਸਾਂਝ ਪਾ ਲਓ, ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਸੰਤ ਬਾਬਾ ਚਰਨ ਸਿੰਘ ਜੀ ਮਹਾਂਪੁਰਖਾਂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਮੈਂ ਬੇਨਤੀ ਕਰਾਂ, ਸਾਡੇ ਭਾਰਤ ਦੀ ਸੰਸਕ੍ਰਿਤੀ ਨੇ ਤਿੰਨ ਪੁਰਖਾਂ ਦਾ ਮਰਤਬਾ ਬਰਾਬਰ ਦਾ ਮੰਨਿਆ ਹੈ। ਕਿਹੜੇ ਪੁਰਖ? ਇੱਕ ਤੇ ਉਹ ਪੁਰਖ ਜਿਹੜਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ। ਦੂਸਰਾ ਉਹ ਪੁਰਖ ਜਿਹੜਾ ਅੱਤ ਦਾ ਦਾਨੀ ਹੈ, ਜਿਹੜਾ ਦੂਜੇ ਦਾ ਭਲਾ ਸਭ ਤੋਂ ਪਹਿਲਾਂ ਸੋਚਦਾ ਹੈ, ਆਪਣਾ ਘਰ ਬਾਅਦ ਵਿੱਚ ਵੇਖਦਾ ਹੈ। ਤੇ ਤੀਜਾ ਮਨੁੱਖ ਗੁਰੂ ਕੇ ਸਵਾਰਿਓ ਉਹ ਹੈ ਜਿਹੜਾ ਧਰਮ ਲਈ, ਦੀਨ ਲਈ, ਕੌਮ ਵਾਸਤੇ ਆਪਣੀ ਸ਼ਹਾਦਤ ਨੂੰ ਦਿੰਦਾ ਹੈ। ਉਸ ਨੂੰ ਸ਼ਹੀਦ ਵੀ ਕਿਹਾ ਗਿਆ ਹੈ, ਉਹਨੂੰ ਸੂਰਮਾ ਵੀ ਕਿਹਾ ਗਿਆ ਹੈ, ਔਰ ਇਹਨਾਂ ਤਿੰਨਾਂ ਨੂੰ ਗੁਰੂ ਕੇ ਸਵਾਰੋ ਬਰਾਬਰ ਦਾ ਸਤਿਕਾਰ ਦਿੱਤਾ ਗਿਆ। ਇੱਥੋਂ ਤੱਕ ਤੁਲਸੀਦਾਸ ਨੇ ਬੋਲ ਕਹੇ ਸਨ, ਜਨਨੀ ਜਨੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਾਹੀ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੈ ਨੂਰ। ਜਿੱਥੋਂ ਤੱਕ ਸ਼ਹੀਦੀ ਦੀ ਗੱਲ ਹੈ, ਮੈਂ ਬੇਨਤੀ ਕਰਾਂ ਗੁਰੂ ਕੇ ਸਵਾਰੋ, ਜਿਹੜਾ ਸ਼ਹੀਦ ਸ਼ਬਦ ਹੈ ਇਹ ਬੜਾ ਉੱਚਾ ਤੇ ਬੜੀ ਉਸ ਪਰਸਨੈਲਿਟੀ ਨਾਲ ਲੱਗਦਾ ਸ਼ਬਦ ਹੈ ਜਿਹਨੇ ਦੀਨ, ਧਰਮ, ਕੌਮ ਵਾਸਤੇ ਆਪਣਾ ਆਪਾ ਵਾਰਿਆ ਹੋਵੇ। ਹਿੰਦੁਸਤਾਨ ਦੀ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਧਰਮਾਂ ਦਾ ਇਤਿਹਾਸ ਪੜ੍ਹਦੇ ਹਾਂ, ਤੇ ਸਭ ਤੋਂ ਪੁਰਾਣਾ ਧਰਮ ਹਿੰਦੁਸਤਾਨ ਵਿੱਚ ਸਨਾਤਨ ਧਰਮ ਹੈ। ਇਸ ਸਨਾਤਨ ਧਰਮ ਦੇ ਵਿੱਚ ਤੁਹਾਨੂੰ ਸ਼ਹੀਦ ਸ਼ਬਦ ਪੜ੍ਹਨ ਲਈ ਨਹੀਂ ਮਿਲੇਗਾ। ਇਹਦੇ ਮੁਕਾਬਲੇ 'ਚ ਉਹਨਾਂ ਲੋਕਾਂ ਨੇ ਇੱਕ ਸ਼ਬਦ ਵੀ ਵਰਤਦੇ ਸਨ, ਉਹ ਸੀ ਬਲੀ, ਬਲੀ ਪ੍ਰਥਾ। ਤੇ ਬਲੀ ਜਿਹੜੀ ਦਿੱਤੀ ਜਾਂਦੀ ਸੀ, ਉਹ ਕਿਸੇ ਹੋਰ ਦੀ ਦਿੱਤੀ ਜਾਂਦੀ ਸੀ। ਐ ਜੇ ਜਿਹੜਾ ਉਹਦਾ ਇਸ਼ਟ ਹੈ, ਉਹਨੂੰ ਖੁਸ਼ ਕਰਨ ਵਾਸਤੇ ਵੀ ਗੁਰੂ ਕੇ ਸਵਾਰਿਓ, ਉਹ ਕਿਸੇ ਪਸ਼ੂ ਦੀ ਬਲੀ ਦਿਆ ਕਰਦੇ ਸੀ। ਸ਼ਹਾਦਤ ਸ਼ਬਦ ਅਰਬ ਵਿੱਚ ਇਸ ਸ਼ਬਦ ਨੇ ਪਹਿਲਾਂ ਜਨਮ ਲਿਆ, ਕਿਉਂਕਿ ਇਸਲਾਮ ਵਿੱਚ ਦੋ ਬੱਚੇ ਕਰਬਲਾ ਦੇ ਮੈਦਾਨ ਵਿੱਚ ਮੁਹੰਮਦ ਸਾਹਿਬ ਦੇ ਦੋਹਤੇ ਜਦੋਂ ਸ਼ਹੀਦ ਹੋਏ, ਹਸਨ ਤੇ ਹੁਸੈਨ, ਤੇ ਅਰਬ ਦੀ ਤਵਾਰੀਖ ਨੇ ਉਹਨਾਂ ਨੂੰ ਸ਼ਹੀਦ ਦਾ ਰੁਤਬਾ ਦਿੱਤਾ। ਆਖਿਆ, ਇਹ ਕਰਬਲਾ ਦੇ ਮੈਦਾਨ ਵਿੱਚ ਲੜ ਕੇ ਮਰੇ ਨੇ, ਇਹ ਮਰੇ ਨਹੀਂ, ਇਹ ਸ਼ਹੀਦ ਹੋਏ ਨੇ। ਸ਼ਹੀਦ ਦੇ ਮੈਂ ਅੱਖਰੀ ਜਿਹੜੇ ਵਿਆਖਿਆ ਵਿਦਵਾਨ ਸੱਜਣਾਂ ਨੇ ਕੀਤੀ ਹੈ, ਉਹਦਾ ਅਰਥ ਹੈ ਗਵਾਹੀ ਦੇਣੀ, ਗਵਾਹ ਬਣਨਾ, ਜਾਮਣ ਹੋਣਾ। ਇਹ ਸ਼ਹੀਦ ਦੇ ਅਰਥ ਗੁਰੂ ਕੇ ਸਵਾਰੋ ਸਾਡੇ ਵਿਦਵਾਨ ਸੱਜਣਾਂ ਨੇ ਕੀਤੇ ਨੇ। ਮੈਂ ਬੇਨਤੀ ਕਰ ਰਿਹਾ ਸਾਂ, ਜਦੋਂ ਉਹ ਦੋਵੇਂ ਬੱਚੇ ਜਾਂ ਕਿਸ਼ੋਰ ਅਵਸਥਾ ਵਿੱਚ ਸਨ, ਉਹ ਕਰਬਲਾ ਦੇ ਮੈਦਾਨ ਵਿੱਚ ਮਰੇ, ਤਾਂ ਉਹਨਾਂ ਨੇ ਕਿਹਾ, ਨਹੀਂ, ਇਹ ਮਰੇ ਨਹੀਂ, ਇਹ ਸ਼ਹੀਦ ਹੋਏ ਹਨ। ਇਸ ਕਰਕੇ ਉਹਨਾਂ ਨਾਲ ਇਹ ਸ਼ਹੀਦ ਸ਼ਬਦ ਵਰਤਿਆ ਗਿਆ। ਪਰ ਇਹ ਭਾਰਤ ਵਿੱਚ ਜਿਹੜਾ ਸ਼ਬਦ ਸੀ, ਪਹਿਲਾਂ ਨਹੀਂ ਸੀ ਆਇਆ। ਪਹਿਲਾਂ ਜਿਵੇਂ ਮੈਂ ਬੇਨਤੀ ਕੀਤੀ ਹੈ, ਇਹਦੇ ਮੁਕਾਬਲੇ ਤੇ ਬਲੀਦਾਨ ਸ਼ਬਦ ਜਾਂ ਕੁਰਬਾਨੀ ਸ਼ਬਦ। ਕੁਰਬਾਨੀ ਸ਼ਬਦ ਵੀ ਜਿਹੜਾ ਹੈ, ਇਸਲਾਮ ਵਿੱਚ ਹੀ ਬਹੁਤਾ ਵਰਤਿਆ ਜਾਂਦਾ ਸੀ। ਅੱਜ ਵੀ ਤੁਸੀਂ ਦੇਖੋ, ਜੇ ਕਿਸੇ ਮੁਸਲਮਾਨ ਨੂੰ ਤੁਸੀਂ ਕੋਈ ਐਸਾ ਪਸ਼ੂ ਆਦਿਕ ਖਰੀਦਦਿਆਂ ਵੇਖ ਲਵੋ, ਤੁਸੀਂ ਪੁੱਛੋਗੇ ਇਹਦਾ ਕੀ ਕਰਨਾ, ਉਹ ਕਹੇਗਾ ਇਹਦੀ ਕੁਰਬਾਨੀ ਦੇਣੀ। ਪਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ। ਜਦੋਂ ਗੁਰੂਆਂ ਦਾ ਇਤਿਹਾਸ ਪੜ੍ਹਦੇ ਹਾਂ ਤੇ ਪਹਿਲੇ ਸ਼ਹੀਦ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਵੈਸੇ ਇੱਕ ਸਿੱਖ ਹੋਇਆ ਹੈ, ਉਸ ਸਿੱਖ ਦਾ ਨਾਮ ਹੈ ਭਾਈ ਤਾਰੂ ਪੋਪਟ। ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਵਿੱਚ ਉਹਦਾ ਉਚੇਚਾ ਜ਼ਿਕਰ ਕੀਤਾ ਗਿਆ ਹੈ ਔਰ ਸਿੱਖ ਇਤਿਹਾਸ ਇਹ ਮੰਨਦਾ ਹੈ ਕਿ ਤਾਰੂ ਪੋਪਟ ਜਿਹੜਾ ਹੈ ਪਹਿਲਾ ਸ਼ਹੀਦ ਹੈ। ਪਰ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਹੋ ਗਈ, ਸ਼ਹਾਦਤ ਹੋਈ, ਤਾਂ ਉਹ ਸ਼ਹਾਦਤ ਇੱਕ ਇਸ ਢੰਗ ਦੀ ਸੀ ਕਿ ਜਿਹੜੀ ਹਿੰਦੁਸਤਾਨ ਵਿੱਚ ਇੱਕ ਨਿਵੇਕਲੀ ਔਰ ਇਦੋਂ ਪਹਿਲਾਂ ਸ਼ਾਇਦ ਇਹੋ ਜਿਹੀ ਸ਼ਹਾਦਤ ਨਹੀਂ ਸੀ ਹੋਈ। ਜਦੋਂ ਸਤਿਗੁਰੂ ਤੱਤੀ ਤਵੀ ਤੇ, ਨਾ ਤੱਤੀ ਤਵੀ ਠੰਡੀ ਹੋਈ ਹੈ, ਨਾ ਅੱਗ ਨੇ ਆਪਣਾ ਰੂਪ ਬਦਲਿਆ ਹੈ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਰੱਬ ਦਾ ਭਾਣਾ ਸਵੀਕਾਰ ਕਰਦਿਆਂ ਹੋਇਆਂ, ਰੱਬ ਦੀ ਰਜ਼ਾ ਨੂੰ ਸਵੀਕਾਰ ਕਰਦਿਆਂ ਹੋਇਆਂ ਜਦੋਂ ਗੁਰੂ ਕੇ ਸਵਾਰੋ ਸ਼ਹਾਦਤ ਪ੍ਰਾਪਤ ਕਰ ਗਏ ਤੇ ਸਾਡੇ ਸਿੱਖ ਜਗਤ ਨੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਅਨੁਯਾਈਆਂ ਨੇ ਇਹ ਗੱਲ ਕਹੀ ਕਿ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਿਰਤਾਜ ਨੇ। ਸਿਰਤਾਜ ਦਾ ਮਤਲਬ ਹੈ ਜਿੱਥੋਂ ਸ਼ਹੀਦੀਆਂ ਦਾ ਸਾਡਾ ਸਿਲਸਿਲਾ ਸ਼ੁਰੂ ਹੁੰਦਾ। ਔਰ ਇੱਕ ਮੈਂ ਹੋਰ ਬੇਨਤੀ ਕਰ ਦਿਆਂ, ਸ਼ਹਾਦਤ ਕਦੀ ਉਮਰਾਂ ਦੀ ਗਿਣਤੀ ਮਿਣਤੀ ਦੀ ਮੁਹਤਾਜ ਨਹੀਂ ਹੋਇਆ ਕਰਦੀ, ਨਾ ਹੀ ਕਿਤੇ ਸ਼ਹਾਦਤ ਦੀ ਕੋਈ ਖਾਸ ਉਮਰ ਦੱਸੀ ਗਈ ਹੈ ਵੀ ਇਸ ਉਮਰ ਵਿੱਚ ਹੀ ਕੋਈ ਸ਼ਹੀਦ ਹੋਵੇ, ਮਰੇ ਤੇ ਉਹੀ ਸ਼ਹੀਦ ਹੋ ਸਕਦਾ ਹੈ, ਜਾਂ ਇਸ ਉਮਰ ਵਿੱਚ ਕੋਈ ਸਰੀਰ ਛੱਡੇ ਉਹੀ ਸ਼ਹੀਦ ਹੋ ਸਕਦਾ ਹੈ। ਨਹੀਂ, ਜਦੋਂ ਅਸੀਂ ਸਿੱਖ ਧਰਮ ਨੂੰ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤੇ ਸਾਡੀ ਤਵਾਰੀਖ ਦੇ ਵਿੱਚ ਗੁਰੂ ਕੇ ਸਵਾਰੋ 80 ਸਾਲ ਦਾ ਬਾਬਾ ਦੀਪ ਸਿੰਘ ਸਾਹਿਬ ਵੀ ਸ਼ਹੀਦ ਹੈ, ਔਰ ਚੇਤੇ ਰੱਖਿਓ 2 ਸਾਲ ਦਾ ਬਾਬਾ ਅਜੈ ਸਿੰਘ ਸਾਹਿਬ ਵੀ ਸ਼ਹੀਦ ਹੈ, ਤੇ 7 ਸਾਲ ਤੇ 5 ਸਾਲ ਦਾ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਵੀ ਸ਼ਹੀਦ ਹੈ।
ਉਮਰਾਂ ਦਾ ਕੋਈ ਮੇਲ ਨਹੀਂ। ਇੱਕ ਪਾਸੇ ਉਮਰ ਦਾ ਅਖੀਰਲਾ ਪੜਾਅ ਹੈ, ਉਹ ਵੀ ਸ਼ਹਾਦਤ ਪਿਆ ਦਿੰਦਾ ਹੈ। ਇੱਕ ਪਾਸੇ ਉਮਰ ਦਾ ਪਹਿਲਾ ਪੜਾਅ ਹੈ, ਉਹ ਵੀ ਸ਼ਹਾਦਤ ਪਿਆ ਦਿੰਦਾ ਹੈ। ਤੇ ਸਿੱਖ ਧਰਮ ਦੀ ਤਵਾਰੀਖ ਨੇ ਇਹਨਾਂ ਦੋਨਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ। ਆਖਿਆ ਦੀਨ ਲਈ ਸ਼ਹੀਦ ਹੋਏ ਨੇ, ਦੀਨ ਲਈ ਮਰੇ ਨੇ, ਇਸ ਕਰਕੇ ਇਹ ਕੌਮੀ ਸ਼ਹੀਦ ਨੇ ਔਰ ਇਹਨਾਂ ਦਾ ਬਹੁਤ ਵੱਡਾ ਸਤਿਕਾਰ ਸਿੱਖ ਜਗਤ ਵਿੱਚ, ਸਿੱਖ ਧਰਮ ਵਿੱਚ ਕੀਤਾ ਜਾਂਦਾ ਹੈ। ਸਾਡੇ ਵਿੱਚ ਗੁਰੂ ਕੇ ਸਵਾਰਿਓ, ਅਸੀਂ ਇੱਕ ਪੈੜਾ ਅਰਦਾਸ ਵਿੱਚ ਪੜ੍ਹਦੇ ਹਾਂ। ਮੇਰੀ ਬੇਨਤੀ ਤਵੱਜੋ ਦੇ ਕੇ ਸ਼ਰਵਣ ਕਰਿਓ, ਕਿਉਂਕਿ ਅੱਜ ਬਾਬਾ ਜੀ ਦਾ ਅਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਅਸੀਂ ਅਰਦਾਸ ਵਿੱਚ ਇੱਕ ਪੈਰਾ ਪੜ੍ਹਦੇ ਹਾਂ ਤਾਂ ਉਸ ਪੈਰੇ ਵਿੱਚ ਜਿੱਥੇ ਨਾਮ ਜਪਣ ਵਾਲਿਆਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਬੋਲਦੇ ਹਾਂ, ਉੱਥੇ ਧਿਆਨ ਦਿਆ ਜੇ ਖੋਪਰੀਆਂ ਲੁਹਾਉਣ ਵਾਲਿਆਂ ਦੀ, ਚਰਖੜੀਆਂ ਤੇ ਚੜ੍ਹਨ ਵਾਲਿਆਂ ਦੀ ਤੇ ਬੰਦ ਬੰਦ ਕਟਾ ਕੇ ਸ਼ਹੀਦ ਹੋਣ ਵਾਲਿਆਂ ਦੀ ਕਮਾਈ ਦਾ ਧਿਆਨ ਧਰ ਕੇ ਵੀ ਵਾਹਿਗੁਰੂ ਬੋਲਦੇ ਹਾਂ। ਆਪਾਂ ਪੜ੍ਹਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਖੋਪਰੀਆਂ ਲੁਹਾਈਆਂ, ਬੰਦ ਬੰਦ ਕਟਾਏ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸ਼ਹਾਦਤ ਦਾ ਸਾਡੇ ਵਿੱਚ ਬਹੁਤ ਵੱਡਾ ਥਾਂ ਹੈ। ਮੈਂ ਬੇਨਤੀ ਕਰ ਰਿਹਾ ਸਾਂ, ਗੁਰੂਆਂ ਦੀ ਸ਼ਹਾਦਤ ਹੋਈ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਤੇ ਇਸ ਸ਼ਹਾਦਤ ਦਾ ਵੀ ਇੱਕ ਪਹਿਲੂ ਬੜਾ ਨਿਵੇਕਲਾ ਹੈ। ਜਿਹੜੀ ਦੂਸਰੀ ਸ਼ਹਾਦਤ ਅਸੀਂ ਗੁਰੂ ਘਰ ਵਿੱਚ ਹੋਈ ਦੇ ਦਰਸ਼ਨ ਕਰਦੇ ਹਾਂ, ਉਹਦਾ ਵੀ ਇੱਕ ਨਿਵੇਕਲਾ ਪਹਿਲੂ। ਉਸ ਪਹਿਲੂ ਦੀ ਵਿਆਖਿਆ ਸਾਡੇ ਵਿਦਵਾਨ ਸੁਰਜਣਾਂ ਨੇ ਬੜੇ ਭਾਵਪੂਰਤ ਢੰਗ ਦੇ ਨਾਲ ਭਾਵਨਾਤਮਕ ਕੀਤੇ ਹੈ। ਕਹਿੰਦੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਹਾਦਤ ਹੋ ਗਈ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਜਦੋਂ ਸ਼ਹਾਦਤ ਹੋਣ ਲੱਗੀ ਹੈ, ਜਲਾਦ ਨੇ ਸਤਿਗੁਰਾਂ ਨੂੰ ਆਖਿਆ ਕਿ ਮੈਂ ਖਾਨਦਾਨੀ ਜਲਾਦ ਹਾਂ, ਤੁਸੀਂ ਧਰਮ ਤਬਦੀਲ ਕਰ ਲਓ, ਜਾਨ ਬਖਸ਼ੀ ਜਾਏਗੀ। ਸਤਿਗੁਰਾਂ ਨੇ ਨਾਂਹ ਕਰ ਦਿੱਤੀ। ਕੋਤਵਾਲ ਨੇ ਵੀ ਇਹ ਗੱਲ ਕਹੀ, ਸਤਿਗੁਰਾਂ ਨੇ ਨਾਂਹ ਕਰ ਦਿੱਤੀ।
ਤੀਜਾ ਜਿਹੜਾ ਹੋਰ ਅਹਿਲਕਾਰ ਜ਼ਿੰਮੇਵਾਰ ਸੀ, ਉਹਨੇ ਵੀ ਕਿਹਾ ਕਿ ਮੈਂ ਵੀ ਖਾਨਦਾਰ ਇੱਥੋਂ ਦਾ ਅਹਿਲਕਾਰ ਹਾਂ, ਤੁਸੀਂ ਆਪਣੇ ਇਰਾਦੇ ਤੋਂ ਆਪਣੇ ਆਪ ਨੂੰ ਬਦਲ ਲਵੋ, ਜਾਨ ਬਖਸ਼ੀ ਹੋ ਜਾਏਗੀ। ਤੇ ਮੇਰੇ ਸਤਿਗੁਰਾਂ ਨੇ ਜਿਹੜਾ ਜਵਾਬ ਦਿੱਤਾ, ਕਹਿਣ ਲੱਗੇ, ਕਮਾਲ ਹੋ ਗਈ, ਕੋਤਵਾਲ ਨੂੰ ਖਾਨਦਾਨ ਦਾ ਮਾਣ ਹੈ, ਜਲਾਦ ਨੂੰ ਖਾਨਦਾਨ ਦਾ ਮਾਣ ਹੈ, ਤੁਹਾਨੂੰ ਇੰਨਾ ਖਾਨਦਾਨ ਦਾ ਮਾਣ ਹੈ, ਮੈਂ ਕਹਿੰਦਾ ਮੈਂ ਵੀ ਖਾਨਦਾਨੀ ਸ਼ਹੀਦ ਹਾਂ, ਤੁਸੀਂ ਦੇਰ ਕਾਹਦੇ ਲਈ ਕਰਦੇ ਹੋ, ਜਲਦੀ ਨਾਲ ਮੈਨੂੰ ਸ਼ਹੀਦ ਕਰੋ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਵੱਲ ਇਸ਼ਾਰਾ ਕੀਤਾ। ਔਰ ਇਸ ਸ਼ਹਾਦਤ ਦਾ ਇੱਕ ਪਹਿਲੂ ਹੋਰ, ਜਦੋਂ ਸਤਿਗੁਰਾਂ ਨੂੰ ਦਿੱਲੀ ਵੱਲ ਚਾਲੇ ਮਾਰਦੇ ਨੇ ਤੇ ਇਤਿਹਾਸ ਨੇ ਲਿਖਿਆ, ਇਹ ਪਹਿਲੀ ਵਾਰੀ ਹੋਇਆ ਕਿ ਕਤਲ ਹੋਣ ਵਾਲਾ ਕਤਲ ਕਰਨ ਵਾਲੇ ਦੇ ਕੋਲ ਜਾ ਰਿਹਾ। ਪਹਿਲੀ ਵਾਰੀ ਹੋਇਆ। ਗ੍ਰਿਫਤਾਰੀ ਤਾਂ ਅੱਗੇ ਜਾ ਕੇ ਹੋਈ ਹੈ, ਗ੍ਰਿਫਤਾਰੀ ਅਨੰਦਪੁਰ ਸਾਹਿਬ ਨਹੀਂ ਹੋਈ, ਗ੍ਰਿਫਤਾਰੀ ਤਾਂ ਅੱਗੇ ਜਾ ਕੇ ਹੋਈ ਹੈ, ਪਰ ਤੁਰੇ ਸਤਿਗੁਰੂ ਅਨੰਦਪੁਰ ਸਾਹਿਬ ਤੋਂ ਨੇ। ਉਹ ਕਹਿੰਦੇ ਨੇ ਇਹ ਇੱਕ ਨਿਵੇਕਲਾ ਪਹਿਲੂ ਹੈ ਕਿ ਸਤਿਗੁਰੂ ਆਪ ਗਏ ਨੇ ਆਪਣਾ ਸੀਸ ਦੇਣ, ਔਰ ਉਸ ਸ਼ਹਾਦਤ ਨੇ ਇੱਕ ਬਹੁਤ ਵੱਡਾ ਗੁਰੂ ਕੇ ਸਵਾਰਿਓ ਪਰਿਵਰਤਨ ਲਿਆਂਦਾ। ਇਹ ਸ਼ਹਾਦਤਾਂ ਅਜਾਈਂ ਨਹੀਂ ਜਾਂਦੀਆਂ। ਮੈਂ ਬੇਨਤੀ ਕਰਾਂ, ਇੰਨਾ ਟਾਈਮ ਨਹੀਂ ਹੈ, ਅੱਜ ਬਾਬਾ ਜੀ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਇੱਕ ਹੋਰ ਪਹਿਲੂ ਵੇਖਿਓ, ਜਿਨ੍ਹਾਂ ਨੇ ਸ਼ਹੀਦ ਕੀਤਾ ਉਹਨਾਂ ਦਾ ਧੁਰ ਤੋਂ ਹੀ ਕੁਝ ਨਹੀਂ ਰਿਹਾ, ਭਾਵੇਂ ਉਹ ਗੁਰੂ ਕਾਲ ਵੇਲੇ ਸਨ ਤੇ ਭਾਵੇਂ ਸਿੱਖਾਂ ਨੂੰ ਸ਼ਹੀਦ ਹੋਣ ਵਾਲੇ, ਭਾਵੇਂ ਸਿੱਖਾਂ ਨੂੰ ਸ਼ਹੀਦ ਕਰਨ ਵਾਲੇ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਿਹਾ। ਇੱਥੋਂ ਤੱਕ ਕਿਉਂਕਿ ਸਿੱਖ ਤੇ ਬਚਨ ਦਾ ਬਲੀ ਹੈ, ਜਿਹਨੂੰ ਸ਼ਹੀਦ ਕੀਤਾ ਜਾ ਰਿਹਾ ਉਹ ਤੇ ਬੰਦਗੀ ਦਾ ਮੁਜੱਸਮਾ ਹੈ, ਨਾਮ ਦਾ ਮੁਜੱਸਮਾ ਹੈ, ਤੇ ਉਹਨੂੰ ਭਲਾ ਕੌਣ ਮਾਰ ਸਕਦਾ ਹੈ? ਮਾਰਨ ਵਾਲਿਆਂ ਨੂੰ ਭੁਲੇਖਾ ਪੈ ਗਿਆ। ਇੱਕ ਸ਼ਹੀਦ ਦਾ ਜ਼ਿਕਰ ਸਾਡੇ ਸਿੱਖ ਇਤਿਹਾਸ ਵਿੱਚ ਆਉਂਦਾ ਹੈ। ਤੁਸੀਂ ਸਾਰਾ ਉਸ ਸਿੱਖ ਦਾ ਨਾਂ ਜਾਣਦੇ ਹੋ। ਉਸ ਸਿੱਖ ਦਾ ਨਾਮ ਹੈ ਭਾਈ ਤਾਰੂ ਸਿੰਘ।
ਗੁਰੂ ਕੇ ਸਵਾਰਿਓ, ਇਤਿਹਾਸ ਦੱਸਦਾ ਹੈ ਕਿ ਭਾਈ ਤਾਰੂ ਸਿੰਘ ਸਾਹਿਬ ਦੀ ਖੋਪੜੀ ਲਾਹ ਦਿੱਤੀ ਤੇ ਖੋਪੜੀ ਲਾਹ ਕੇ ਸਰੀਰ ਤੋਂ ਪਾਸੇ ਰੱਖ ਦਿੱਤੀ ਗਈ। ਆਖਿਆ, ਇਸਲਾਮ ਕਬੂਲ ਕਰ ਲਓ। ਪਰ ਭਾਈ ਤਾਰੂ ਸਿੰਘ ਸਾਹਿਬ ਕਹਿਣ ਲੱਗੇ, ਨਹੀਂ, ਬੜਾ ਭੁਲੇਖਾ ਹੈ ਤੁਹਾਨੂੰ, ਖੋਪੜੀ ਲਾਹ ਕੇ ਤੁਸੀਂ ਇਸਲਾਮ ਕਬੂਲ ਕਰਾ ਲੋਗੇ? ਤੁਸੀਂ ਮੇਰੇ ਡੱਕਰੇ ਡੱਕਰੇ ਕਰ ਦਿਓ, ਮੈਂ ਤਾਂ ਵੀ ਇਸਲਾਮ ਕਬੂਲ ਕਰਨ ਲਈ ਤਿਆਰ ਨਹੀਂ, ਕਿਉਂਕਿ ਜੋ ਗੁਰੂ ਨਾਨਕ ਦੀ ਗੋਦ ਵਿੱਚੋਂ ਮਿਲਿਆ ਹੈ, ਮੈਨੂੰ ਉਹ ਕੁਝ ਲੈ ਕੇ ਇੰਨੀ ਤ੍ਰਿਪਤੀ ਹੋ ਗਈ ਹੈ, ਹੁਣ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ। ਤੁਹਾਡਾ ਇਤਿਹਾਸ ਕਹਿੰਦਾ ਹੈ, ਜ਼ਕਰੀਆ ਖਾਨ ਨੇ ਜਿਹਨੇ ਖੋਪੜੀ ਲਾਹੀ ਸੀ, ਉਹਨੂੰ ਬੰਨ ਪੈ ਗਿਆ। ਭਾਈ ਤਾਰੂ ਸਿੰਘ ਸਾਹਿਬ ਨੇ ਇੱਕ ਗੱਲ ਕਹੀ ਸੀ, ਆਖਿਆ, ਜ਼ਕਰੀਆ, ਤੂੰ ਮੈਨੂੰ ਖੋਪੜੀ ਲਾਹ ਕੇ ਇਹ ਮਹਿਸੂਸ ਕਰਦਾ ਹੈ ਕਿ ਮੈਂ ਤਾਰੂ ਸਿੰਘ ਨੂੰ ਮਾਰ ਦਿਆਂਗਾ? ਕਹਿਣ ਲੱਗੇ, ਹਾਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਮੌਤ ਹੋ ਹੀ ਜਾਣੀ, ਕਿਉਂਕਿ ਖੋਪੜੀ ਤੇ ਸਿਰ ਤੇ ਨਹੀਂ ਹੈ। ਤੇ ਭਾਈ ਤਾਰੂ ਸਿੰਘ ਸਾਹਿਬ ਕਹਿੰਦੇ ਨੇ, ਤੈਨੂੰ ਬੜਾ ਭੁਲੇਖਾ, ਮੈਂ ਤੈਨੂੰ ਕਹਿਣਾ ਚਾਹੁੰਦਾ, ਤੈਨੂੰ ਮੈਂ ਆਪਣੀ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਜਾਣਾ। ਤੇਰੀ ਤੇ ਖੋਪੜੀ ਸਲਾਮਤ ਹੈ ਨਾ, ਤੇ ਸਲਾਮਤ ਖੋਪੜੀ ਵਾਲਿਆ, ਤੈਨੂੰ ਆਪਣੀ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਜਾਣਾ ਹੈ। ਤੇ ਤੁਹਾਡਾ ਇਤਿਹਾਸ ਦਾ ਪਹਿਲੂ ਹੈ, ਜ਼ਕਰੀਆ ਖਾਨ ਨੂੰ ਬੰਨ ਪੈ ਗਿਆ। ਬੰਨ ਵੀ ਬੜਾ ਸਖਤ ਪਿਆ ਪਿਸ਼ਾਬ ਦਾ, ਬੜੇ ਯਤਨ ਕੀਤੇ, ਨਾ ਟੁੱਟਿਆ। ਤੇ ਇੱਕ ਸਿੱਖ ਹੈ ਸਾਡਾ ਜਿਹੜਾ ਸਰਕਾਰ ਵਿੱਚ ਤੇ ਸਿੱਖਾਂ ਵਿੱਚ ਇੱਕ ਰਾਬਤਾ ਪੁਲ ਦਾ ਕੰਮ ਕਰਦਾ, ਉਸ ਦਾ ਨਾਮ ਸੀ ਭਾਈ ਸ਼ਬੇਗ ਸਿੰਘ। ਅੱਜ ਤੇ ਵੈਸੇ ਜਿਹੜੇ ਸਰਕਾਰਾਂ ਵਿੱਚ ਜਾਣ, ਉਹ ਸਭ ਤੋਂ ਪਹਿਲਾਂ ਜੇ ਕਿਧਰੇ ਭੁੱਲਦੇ ਨੇ ਤੇ ਸਿੱਖੀ ਨੂੰ ਭੁੱਲਦੇ ਨੇ। ਚੇਤੇ ਰੱਖਿਓ, ਸਭ ਤੋਂ ਪਹਿਲਾਂ ਜੇ ਕਿਤੇ, ਪਤਾ ਨਹੀਂ ਦਿੱਲੀ ਦੀ ਹਵਾ ਵਿੱਚ ਕੀ ਹੈ, ਪਾਰਲੀਮੈਂਟ ਦੀਆਂ ਸੀਟਾਂ ਵਿੱਚ ਕੀ ਰੱਖਿਆ ਹੈ, ਕਿਹੋ ਜਿਹੀ ਉਸ ਦਾ ਵਾਤਾਵਰਨ ਹੈ, ਜਾਂਦਿਆਂ ਸਾਰ ਇੱਥੋਂ ਤਬਦੀਲੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਧਰਮ ਨੂੰ ਛਿੱਕੇ ਤੇ ਟੰਗਦੇ ਨੇ। ਖੈਰ, ਇੱਕ ਮਸਲਾ ਵੱਖਰਾ ਹੈ, ਪਰ ਭਾਈ ਸ਼ਬੇਗ ਸਿੰਘ ਬੜੀ ਚੜ੍ਹਦੀ ਕਲਾ ਵਾਲਾ। ਤੇ ਜ਼ਕਰੀਆ ਨੇ ਕਿਹਾ, ਜ਼ਕਰੀਆ, ਭਾਈ ਸ਼ਬੇਗ ਸਿਆਂ, ਆ ਭਾਈ ਤਾਰੂ ਸਿੰਘ ਦੀ ਖੋਪੜੀ ਲਹਿ ਗਈ ਏ, ਖਾਲਸੇ ਪੰਥ ਤੋਂ ਪੁੱਛ, ਜਿਹੜਾ ਮੈਨੂੰ ਬੰਨ ਪਿਆ, ਇਹਦਾ ਇਲਾਜ ਉਹਦੇ ਕੋਲ ਹੈ? ਉਹਨੂੰ ਮਹਿਸੂਸ ਹੋਇਆ ਵੀ ਮੇਰੇ ਤੋਂ ਪਾਪ ਹੋਇਆ। ਕਹਿਣ ਲੱਗਾ, ਮੈਂ ਅਕਾਲ ਤਖਤ ਸਾਹਿਬ ਤੇ ਜਾਵਾਂਗਾ। ਭਾਈ ਸ਼ਬੇਗ ਸਿੰਘ ਅਕਾਲ ਤਖਤ ਸਾਹਿਬ ਤੇ ਗਏ। ਖਾਲਸਾ ਪੰਥ ਇਕੱਠਾ ਸੀ। ਬੇਨਤੀ ਕੀਤੀ ਵੀ ਜ਼ਕਰੀਆ ਖਾਂ ਨੂੰ ਬੰਨ੍ਹ ਵੱਜ ਗਿਆ, ਬੰਨ੍ਹ ਪਿਆ ਹੈ, ਬੰਨ੍ਹ ਖੁੱਲ੍ਹਦਾ ਨਹੀਂ, ਉਹਦਾ ਕੋਈ ਇਲਾਜ ਖਾਲਸਾ ਪੰਥ ਦੱਸ ਸਕਦਾ? ਉਹਨਾਂ ਨੇ ਕਿਹਾ, ਕਿਉਂ ਨਹੀਂ, ਖਾਲਸੇ ਪੰਥ ਕੋਲ ਵੱਡੀ ਵੱਡੀ ਬਿਮਾਰੀ ਦਾ ਇਲਾਜ ਹੈ ਤੇ ਕੋਈ ਏਡੀ ਲਾਇਲਾਜ ਬਿਮਾਰੀ ਕੋਈ ਨਹੀਂ। ਪੁੱਛਿਆ, ਕੀ ਇਲਾਜ ਹੈ? ਕਹਿਣ ਲੱਗਾ, ਇਲਾਜ ਇਹੀ ਹੈ ਕਿ ਭਾਈ ਤਾਰੂ ਸਿੰਘ ਦੀ ਜੁੱਤੀ ਲਾਹ ਕੇ ਜ਼ਕਰੀਏ ਦੇ ਸਿਰ ਤੇ ਜਿੰਨੀ ਮਾਰੋ, ਓਨਾ ਬੰਨ੍ਹ ਖੁੱਲ੍ਹੇਗਾ। ਸਿੱਖ ਦੇ ਬੋਲ ਵੀ ਸੱਚ ਹੋਣੇ ਨੇ। ਭਾਈ ਸੁਬੇਗ ਸਿੰਘ ਨੇ ਇਲਾਜ ਸੁਣਿਆ, ਕਹਿਣ ਲੱਗੇ, ਇਲਾਜ ਬੜਾ ਟੇਢਾ ਹੈ। ਜ਼ਕਰੀਏ ਨੂੰ ਦੱਸਿਆ, ਉਹ ਕਹਿਣ ਲੱਗੇ, ਚਲੋ ਜਿਹਨੇ ਠੀਕ ਹੋਣਾ ਹੈ, ਕੌੜੀ ਦਵਾਈ ਖਾਣੀ ਪੈਂਦੀ ਹੈ। ਆਇਆ, ਬੇਨਤੀ ਕੀਤੀ। ਜ਼ਕਰੀਆ ਕਹਿਣ ਲੱਗਾ, ਪੁੱਛ ਹੈ ਭਾਈ ਸੁਬੇਗ ਸਿੰਘ ਇਲਾਜ? ਕਹਿਣ ਲੱਗੇ, ਜੀ ਇਲਾਜ ਕੋਲ ਹੀ ਹੈ, ਪਰ ਹੈ ਬੜਾ ਅਜੀਬ ਟੇਢਾ। ਕਹਿੰਦੇ, ਜੋ ਵੀ ਹੈ ਦੱਸ, ਮੈਨੂੰ ਬੜੀ ਤਕਲੀਫ ਹੈ। ਕਹਿੰਦੇ, ਭਾਈ ਤਾਰੂ ਸਿੰਘ ਦੀ ਜੁੱਤੀ ਪਕੜ ਕੇ ਤੁਹਾਡੇ ਸਿਰ ਤੇ ਮਾਰੀਆਂ ਜਾਣ। ਖਾਲਸੇ ਪੰਥ ਨੇ ਕਿਹਾ, ਜਿੰਨੀ ਜ਼ੋਰ ਦੀ ਮਾਰੋਗੇ, ਬੰਨ੍ਹ ਓਨਾ ਖੁੱਲ੍ਹੇਗਾ। ਜੁੱਤੀਆਂ ਦੀ ਮਾਰ ਖਾਂਦਿਆਂ ਖਾਂਦਿਆਂ ਤੁਹਾਡਾ ਇਤਿਹਾਸ ਦੱਸਦਾ ਹੈ ਕਿ ਜ਼ਕਰੀਆ ਖਾਂ ਮਰ ਗਿਆ। ਜਦੋਂ ਉਹਦੀ ਮੌਤ ਹੋਈ ਤੇ ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਭਾਈ ਸੁਬੇਗ ਸਿੰਘ ਜੀ, ਬੜਾ ਵਿਗੜਿਆ ਸੀ, ਇਹਦੇ ਪਿੱਛੇ ਜਾਣਾ ਚਾਹੀਦਾ, ਅੱਗੇ ਵੀ ਨਾ ਤੰਗ ਕਰੇ। ਭਾਈ ਸਾਹਿਬ ਜੀ ਉਸ ਤੋਂ ਬਾਅਦ ਸ਼ਹੀਦ ਹੋਏ ਨੇ। ਇਹ ਬੋਲ ਸੱਚ ਕਰ ਗਏ, ਤੈਨੂੰ ਆਪਣੇ ਪੈਰ ਦੀ ਜੁੱਤੀ ਦੀ ਨੋਕ ਦੇ ਅੱਗੇ ਲਾ ਕੇ ਲੈ ਜਾਣਾ। ਏਡੇ ਏਡੇ ਵੱਡੇ ਸ਼ਹੀਦ, ਮਹਾਂਬਲੀ ਸ਼ਹੀਦ। ਫਿਰ ਗੁਰੂ ਕੇ ਸਵਾਰਿਓ, ਦੀਨ ਧਰਮ ਸ਼ਹੀਦ ਨੂੰ ਬੜਾ ਪਿਆਰਾ ਹੁੰਦਾ ਹੈ। ਅੱਜ ਬਾਬਾ ਜੀ ਦੀ ਮੈਂ ਇੱਕ ਸ਼ੇਰ ਕਈ ਵਾਰੀ ਵਿਦਵਾਨਾਂ ਤੋਂ ਸੁਣਿਆ, ਕਵੀਸ਼ਰ ਸਿੰਘ ਵੀ ਬੈਠੇ ਨੇ, ਢਾਡੀ ਸਿੰਘਾਂ ਨੇ ਵੀ ਇੱਥੇ ਸਮਾਂ ਲਾਣਾ ਹੈ। ਉਹ ਬੋਲ ਕਹਿੰਦੇ ਨੇ ਕਿ शहीदों की चिताओं पे लगेंगे हर वर्ष मेले, वतन पे मरने वालों का बाकी ये निशां होगा। ਉਹ ਵਤਨ ਦੀ ਗੱਲ ਕਰਦੇ ਨੇ। ਕਹਿੰਦੇ ਸ਼ਹੀਦਾਂ ਦੀ ਮੜ੍ਹੀ ਤੇ ਵੀ ਮੇਲੇ ਲੱਗਣਗੇ। ਤੇ ਖਿਆਲ ਕਰਿਓ, ਮਾੜਾ ਜਿਹਾ ਧਿਆਨ ਦਿਆ ਜੇ। ਅੱਜ ਬਾਬਾ ਚਰਨ ਸਿੰਘ ਸਾਹਿਬ ਜੀ ਦੀ ਸ਼ਹਾਦਤ ਦਾ ਰੰਗ ਹੈ। ਅੱਜ ਅਸੀਂ ਸਾਰੇ ਬੈਠ ਕੇ ਯਾਦ ਪਏ ਕਰਦੇ ਹਾਂ ਤੇ ਜਿਸ ਨੇ ਇਹ ਭਾਣਾ ਵਰਤਾਇਆ, ਸਾਰਾ ਕੁਝ ਕੀਤਾ ਹੈ, ਅੱਜ ਉਹਦੀ ਮੜ੍ਹੀ ਦੇ ਉੱਤੇ ਦੋ ਬੰਦੇ ਵੀ ਉਹਦੇ ਕੋਲ ਨਹੀਂ ਜਾਂਦੇ।
ਕਿਉਂਕਿ ਦੀਨ ਲਈ, ਈਮਾਨ ਲਈ, ਧਰਮ ਲਈ ਜਿਨ੍ਹਾਂ ਨੇ ਸੇਵਾ ਕੀਤੀ ਹੈ, ਗੁਰੂ ਕੇ ਸਵਾਰੋ, ਇਹ ਸੇਵਾ ਅਜਾਈਂ ਜਾਏਗੀ? ਨਹੀਂ। ਸ਼ਹਾਦਤ ਦੇਣੀ, ਮੇਰੇ ਗੁਰੂ ਨੇ ਇੱਕ ਬਚਨ ਕਿਹਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਧਰਮ ਦੀਆਂ ਤਿੰਨ ਕੰਡੀਸ਼ਨਾਂ ਨੇ, ਤਨ ਦੇ, ਮਨ ਦੇ ਤੇ ਧਨ ਦੇ। ਮੈਂ ਬੇਨਤੀ ਕਰਾਂ, ਮਨ ਤੇ ਕਿਸੇ ਦੇ ਵੱਸ ਵਿੱਚ ਨਹੀਂ। ਸਾਰੇ ਜੇ ਕਿਸੇ ਨੂੰ ਪੁੱਛੋ ਪਹਿਲਾਂ ਕੀ ਦੇਣਾ ਚਾਹੁੰਦਾ, ਕਹਿੰਦਾ ਜੀ ਮਨ ਲੈ ਲਓ। ਜਿਹੜਾ ਇਹਦੇ ਆਪਣੇ ਕੰਟਰੋਲ ਨਹੀਂ, ਉਹਨੂੰ ਭੇਟਾ ਪਿਆ ਕਰਦਾ। ਜੇ ਬਹੁਤੀ ਵੀ ਛਾਲ ਮਾਰੇਗਾ, ਕਹੇਗਾ ਜੀ ਪੈਸੇ ਲੈ ਲਓ। ਪਰ ਤੀਜੀ ਸਭ ਤੋਂ ਵੱਡੀ ਚੀਜ਼ ਹੈ, ਉਹ ਹੈ ਤਨ। ਤਨ ਦੇਣ ਲਈ ਕੋਈ ਵਿਰਲੇ ਹੀ ਤਿਆਰ ਹੁੰਦਾ ਹੈ, ਪਰ ਬਾਬਾ ਚਰਨ ਸਿੰਘ ਜੀ ਸਾਹਿਬ ਹੋਰਾਂ ਨੇ ਆਪਣੇ ਤਨ ਦੀ ਕੁਰਬਾਨੀ ਕਰ ਦਿੱਤੀ, ਸ਼ਹਾਦਤ ਦੇ ਦਿੱਤੀ, ਸਭ ਤੋਂ ਵੱਡੇ ਸ਼ਹੀਦ ਹੋ ਨਿਬੜੇ। ਇਸ ਕਰਕੇ ਗੁਰੂ ਕੇ ਸਵਾਰਿਓ, ਅੱਜ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਗੁਰਬਾਣੀ ਵਿੱਚ ਇਹ ਬਚਨ ਆਏ ਨੇ, ਮਰਨਾ ਮੁਨਸਾ ਸੂਰਿਆ ਹੱਕ ਹੈ, ਜੇ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਕਹਿੰਦੇ ਉਹਨਾਂ ਨੂੰ ਸੂਰਮੇ ਕਿਹਾ ਜਾਂਦਾ ਹੈ, ਉਹਨਾਂ ਨੂੰ ਸੂਰਮੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਰੱਬ ਦੀ ਦਰਗਾਹ ਵਿੱਚ ਮਾਣ ਮਿਲਦਾ ਹੈ, ਜਿਨ੍ਹਾਂ ਨੂੰ ਪਰਮੇਸ਼ਵਰ ਦੀ ਦਰਗਾਹ ਵਿੱਚ ਸਤਿਕਾਰ ਤੇ ਪਿਆਰ ਮਿਲਦਾ ਹੈ। ਗੁਰੂ ਕੇ ਸਵਾਰੋ, ਅੱਜ ਆਪ ਜੀ ਉਸ ਮਹਾਨ ਸ਼ਹੀਦ ਦੀ ਯਾਦ ਵਿੱਚ ਅਸੀਂ ਜੁੜ ਬੈਠੇ ਹਾਂ। ਬਾਬਾ ਜੀ ਨੇ ਕਾਰ ਸੇਵਾ ਬੜੀ ਵੱਡੀ ਕੀਤੀ। ਉਸ ਟਾਈਮ 50 ਤੋਂ ਉੱਪਰ ਗੁਰਦੁਆਰਿਆਂ ਸਾਹਿਬਾਨਾਂ ਦੀਆਂ ਸੇਵਾਵਾਂ ਸਨ। ਫਿਰ ਗੁਰੂ ਕੇ ਸਵਾਰਿਓ, ਜੋ ਕੁਝ ਉਹਨਾਂ ਨੂੰ ਆਪਣੇ ਤੇ ਸਹਿਣਾ ਪਿਆ, ਕੀਤਾ ਕਿਸ ਵਾਸਤੇ? ਸਿੰਘਾਂ ਵਾਸਤੇ। ਜਿਹੜਾ ਚੱਲ ਰਿਹਾ ਸੀ ਸਾਡਾ ਸੰਘਰਸ਼, ਉਸ ਵਾਸਤੇ। ਸਰਕਾਰ ਦੀ ਬੇਰੁਖੀ ਤੇ ਬਿਨਾਂ ਕਾਨੂੰਨ ਤੋਂ ਚਲਾਈ ਹੋਈ ਮੁਹਿੰਮ ਨੂੰ ਠੱਲ੍ਹ ਪਾਉਣ ਵਾਸਤੇ ਬਾਬਾ ਜੀ ਨੇ ਗੁਰੂ ਕੇ ਸਵਾਰੋ ਇਹ ਜਿਹੜਾ ਵਰਤਾਰਾ ਵਰਤਾਇਆ ਔਰ ਉਹਨਾਂ ਦੀ ਸ਼ਹੀਦੀ ਹੋਈ। ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਮੈਂ ਬੇਨਤੀ ਕਰਾਂ, ਅਸੀਂ ਆਪਣੇ ਵੱਡਿਆਂ ਤੋਂ ਪ੍ਰੇਰਨਾ ਲੈਣੀ ਹੈ। ਮੇਰੀ ਕੌਮ ਕੋਲ ਨਾਮ ਜਪਣ ਵਾਲਿਆਂ ਦੀ ਕਮੀ ਨਹੀਂ ਹੈ। ਮੇਰੀ ਕੌਮ ਕੋਲ ਸਿਰ ਤਲੀ ਤੇ ਰੱਖਣ ਵਾਲਿਆਂ ਦੀ ਕਮੀ ਕੋਈ ਨਹੀਂ ਹੈ। ਮੇਰੀ ਕੌਮ ਕੋਲ ਮਾਇਆ ਦੀ ਕੋਈ ਕਮੀ ਨਹੀਂ ਹੈ।
ਗੁਰੂ ਕੇ ਸਵਾਰਿਓ, ਬਸ ਇਸ ਨੂੰ ਇੱਕ ਸੇਧ ਦੇਣ ਦੀ ਲੋੜ ਹੈ, ਇਹਨੂੰ ਇੱਕ ਜੁੱਟ ਕਰਨ ਦੀ ਲੋੜ ਹੈ। ਇਹ ਪਤਾ ਹੋਵੇ ਵੀ ਆਪਾਂ ਕਰਨਾ ਕੀ ਹੈ। ਗੁਰੂ ਕੇ ਸਵਾਰਿਓ, ਮੈਂ ਬਾਬਾ ਜੀ ਦੇ ਇਸ ਸ਼ਹੀਦੀ ਦਿਹਾੜੇ ਤੇ ਜਿੱਥੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ ਤੇ ਇਹ ਮਨ ਵਿੱਚੋਂ ਆਵਾਜ਼ ਨਿਕਲਦੀ ਹੈ, ਬਾਬਾ ਜੀ ਜਿਹੜੀ ਆਵਾਜ਼ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਨੇ ਦਿੱਤੀ ਸੀ ਨਾ, ਸਿੱਖਾ ਜੇ ਤੂੰ ਮੇਰੀ ਗਲੀ ਵਿੱਚ ਆਉਣਾ ਚਾਹੁੰਦਾ ਤੇ ਸਿਰ ਤਲੀ ਤੇ ਰੱਖ ਕੇ ਆਈ, ਤੁਸਾਂ ਨੇ ਉਹਨਾਂ ਬਚਨਾਂ ਨੂੰ ਹੂ ਬਹੂ ਆਪਣੇ ਜੀਵਨ ਤੋਂ ਪੁਗਾ ਦਿੱਤਾ। ਆਪਾਂ ਬਚਨ ਪੜ੍ਹਦੇ ਹਾਂ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸ਼ਹੀਦਾਂ ਦੀ ਬਹੁਤ ਵੱਡੀ ਲਿਸਟ ਹੈ। ਮੈਂ ਇੱਕ ਸਿੱਖ ਦਾ ਹੋਰ ਜ਼ਿਕਰ ਕਰਕੇ ਸਮਾਪਤੀ ਕਰਦਾ। ਮੈਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਜ਼ਿਕਰ ਆਪ ਜੀ ਨਾਲ ਕੀਤਾ ਹੈ। ਉਹਨਾਂ ਦੇ ਨਾਲ ਤਿੰਨ ਸਿੱਖ ਵੀ ਸ਼ਹੀਦ ਹੋਏ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਮਹਿਮਾ ਪ੍ਰਕਾਸ਼ ਦਾ ਕਰਤਾ ਬੜੇ ਖੂਬਸੂਰਤ ਸ਼ਬਦ ਲਿਖਦਾ ਹੈ ਭਾਈ ਮਤੀ ਦਾਸ ਹੋਰਾਂ ਬਾਰੇ। ਕਹਿਣ ਲੱਗੇ, ਮੈਂ ਸ਼ਹਾਦਤ ਦਾ ਨਜ਼ਾਰਾ ਆਪਣੇ ਕੰਨਾਂ ਨਾਲ ਸੁਣਿਆ, ਚਸ਼ਮਦੀਦਾਂ ਤੋਂ ਸੁਣਿਆ ਤੇ ਮੈਂ ਹੈਰਾਨ ਹੋ ਗਿਆ, ਵਾਹ ਧੰਨ ਗੁਰੂ ਨਾਨਕ ਸਾਹਿਬ, ਤੇਰੇ ਦਰ ਤੇ ਸ਼ਹੀਦ ਹੋਣ ਵਾਲਿਆਂ ਵਿੱਚ ਤੂੰ ਇਹੋ ਜਿਹੀ ਕਿਹੜੀ ਤਾਕਤ ਭਰ ਦੇਣਾ, ਇਹੋ ਜਿਹੀ ਕਿਹੜੀ ਸਮਰੱਥਾ ਭਰ ਦੇਣਾ ਕਿ ਉਹ ਮਰਨ ਤੋਂ ਬਿਲਕੁਲ ਡਰਦੇ ਨਹੀਂ ਤੇ ਉਹਨਾਂ ਦਾ ਅੰਦਰ ਹਮੇਸ਼ਾ ਤੇਰੇ ਲਈ ਧੜਕਦਾ ਰਹਿੰਦਾ। ਇੱਕ ਬਚਨ ਇਤਿਹਾਸ ਦਾ ਹੈ, ਕਹਿੰਦੇ ਜਦੋਂ ਭਾਈ ਮਤੀ ਦਾਸ ਸਾਹਿਬ ਜੀ ਸ਼ਹਾਦਤ ਹੋਣ ਲੱਗੇ, ਉਹਨਾਂ ਨੂੰ ਆਰੇ ਨਾਲ ਚੀਰਿਆ ਜਾਣ ਲੱਗਾ, ਆਰਾ ਸਿਰ ਤੇ ਰੱਖਿਆ ਗਿਆ। ਭਾਈ ਮਤੀ ਦਾਸ ਹੋਰਾਂ ਨੇ ਜਪਜੀ ਸਾਹਿਬ ਸ਼ੁਰੂ ਕਰ ਦਿੱਤੇ। ਜਪਜੀ ਸਾਹਿਬ ਦਰਗਾਹ ਦੀ ਰਾਹਦਾਰੀ ਹੈ। ਜਦੋਂ ਜਪਜੀ ਸਾਹਿਬ ਦਾ ਅਸੀਂ ਪਹਿਲਾ ਤਤਕਰਾ ਪੜ੍ਹਦੇ ਸਾਂ ਗੁਰੂ ਸਾਹਿਬ ਵਿੱਚ, ਉੱਥੇ ਲਿਖਿਆ ਹੁੰਦਾ ਸੀ ਜਪ ਨਿਸ਼ਾਨ। ਨਿਸ਼ਾਨ ਦਾ ਮਤਲਬ ਹੈ ਮੋਹਰ।
ਭਾਈ ਮਤੀ ਦਾਸ ਸਾਹਿਬ ਜੀ ਨੂੰ ਜਦੋਂ ਗੁਰੂ ਕੇ ਸਵਾਰ ਸ਼ਹਾਦਤ ਹੋਣ ਲੱਗੀ, ਆਰਾ ਸਿਰ ਤੇ ਰੱਖਿਆ ਤੇ ਸਿੱਖ ਨੇ ਜਪਜੀ ਸਾਹਿਬ ਪੜ੍ਹਨੀ ਸ਼ੁਰੂ ਕਰ ਦਿੱਤੀ। ਪਿਆਰ ਨਾਲ ਜਪਜੀ ਸਾਹਿਬ ਸਿੱਖ ਪੜ੍ਹਦਾ ਹੈ ਤੇ ਪੜ੍ਹਦਿਆਂ ਪੜ੍ਹਦਿਆਂ, ਮਾੜਾ ਜਿਹਾ ਤਵੱਜੋ ਦਿਆ ਜੇ, ਪੜ੍ਹਦਿਆਂ ਪੜ੍ਹਦਿਆਂ ਆਰੇ ਚਲਾਉਣ ਵਾਲੇ ਨੂੰ ਕਾਹਲ ਸੀ, ਉਹਨੇ ਜਲਦੀ ਕੀਤੀ ਤੇ ਭਾਈ ਸਾਹਿਬ ਜੀ ਦਾ ਸਰੀਰ ਜਲਦੀ ਦੁਫਾੜ ਹੋ ਗਿਆ, ਪਰ ਹਾਲੀ ਜਪਜੀ ਸਾਹਿਬ ਪੂਰੀ ਨਹੀਂ ਹੋਈ। ਆ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਗੁਰੂ ਕਿਵੇਂ ਸਾਥ ਨਿਭਾਉਂਦਾ ਇਸ ਗੱਲ ਦੀ ਸਮਝ ਆਏਗੀ। ਜਦੋਂ ਸਰੀਰ ਗੁਰੂ ਕੇ ਸਵਾਰ ਦਫਾੜ ਹੋਇਆ, ਜਪਜੀ ਸਾਹਿਬ ਪੂਰੀ ਨਹੀਂ ਹੋਈ ਤੇ ਲੋਕ ਹੈਰਾਨ ਹੋ ਗਏ। ਘੱਟੋ ਘੱਟ ਜੋ ਸਿੱਖ ਆਪਣੇ ਮੁਖ ਤੋਂ ਕਲਾਮ ਪੜ੍ਹਦਾ ਸੀ, ਬਈ ਇਹਨੂੰ ਇਹ ਕਲਾਮ ਤੇ ਪੂਰੀ ਕਰ ਲੈਣ ਦਿੰਦੇ, ਬੜੀ ਜਲਦੀ ਕੀਤੀ ਆਰੇ ਵਾਲੇ ਨੇ। ਪਰ ਕਹਿੰਦੇ ਲੋਕ ਉਸ ਵੇਲੇ ਹੈਰਾਨ ਹੋ ਗਏ, ਭਾਈ ਸਾਹਿਬ ਜੀ ਦੇ ਦੁਫਾੜ ਸਰੀਰ ਵਿੱਚੋਂ ਜਪਜੀ ਸਾਹਿਬ ਜੀ ਦੀ ਆਵਾਜ਼ ਆਉਣ ਲੱਗ ਪਈ। ਮੈਨੂੰ ਇਉਂ ਲੱਗਿਆ ਜਪਜੀ ਨੇ ਆਖਿਆ, ਭਾਈ ਮਤੀ ਦਾਸ, ਦੁਨੀਆ ਨੇ ਸਾਥ ਛੱਡ ਦਿੱਤਾ, ਅੱਜ ਤੇਰਾ ਸਰੀਰ ਵੀ ਸਾਥ ਪਿਆ ਛੱਡਦਾ ਹੈ। ਚੇਤੇ ਰੱਖੀਂ, ਤੂੰ ਮੇਰੇ ਨਾਲ ਇੰਨਾ ਪਿਆਰ ਕੀਤਾ, ਮੈਂ ਤੈਨੂੰ ਮਰਨ ਤੋਂ ਬਾਅਦ ਵੀ ਤੇਰਾ ਸਾਥ ਨਹੀਂ ਛੱਡਾਂਗੀ। ਤੇ ਜਪਜੀ ਸਾਹਿਬ ਨੇ ਆਪਣਾ ਸਾਥ ਨਿਭਾ ਦਿੱਤਾ। ਮਹਿਮਾ ਪ੍ਰਕਾਸ਼ ਦੇ ਇਹ ਬੋਲ ਨੇ, ਉਹ ਕਹਿੰਦਾ, ਅਰਧੋ ਅਰਧ ਚਲਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦੋ ਫਾਰਾ, ਦੋਨੋਂ ਤਨ ਤੇ ਜਪਜੀ ਪੜ੍ਹੈ। ਦੋਨੋਂ ਤਨ ਦਾ ਮਤਲਬ ਹੈ ਦੁਫਾੜ ਸਰੀਰ, ਸਰੀਰ ਦੇ ਦੋ ਹਿੱਸੇ, ਦੋਨੋਂ ਤਨ ਤੇ ਜਪਜੀ ਪੜ੍ਹੈ, ਦੇਖ ਲੋਕ ਅਚਰਜ ਬੜ੍ਹੈ। ਲੋਕੀ ਵੇਂਹਦੇ ਨੇ, ਹੈਰਾਨ ਹੋ ਗਏ, ਵਾਹ ਓ ਸਿੱਖਾ ਤੇਰੀ ਕਮਾਈ, ਦੁਫਾੜ ਸਰੀਰ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਵੀ ਆ ਰਹੀ ਹੈ, ਦੁਫਾੜ ਸਰੀਰ ਵਿੱਚੋਂ ਗੁਰੂ ਨਾਨਕ ਦਾ ਪਿਆਰ ਪਿਆ ਝੁੱਲਦਾ ਹੈ। ਪਿਆਰਿਓ, ਇਹ ਸਾਡੇ